ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪਿੰਡ ਰੱਲਾ ਦੀ ਪੰਚਾਇਤ ਨੇ, ਸਰਪੰਚ ਹਰਭਜਨ ਸਿੰਘ ਨੇ ਜੋ ਕੰਮ ਕੀਤਾ ਤੇ ਨਾਲ ਦੇ ਸੇਵਾਦਾਰਾਂ ਨੇ ਬਹੁਤ ਵਧੀਆ ਉਦਮ ਤੇ ਉਪਰਾਲਾ ਕੀਤਾ। ਸਕਰੀਨ ਤੇ ਤੁਸੀਂ ਸਾਈਡ ਤੇ ਦੇਖ ਹੀ ਰਹੇ ਹੋ, ਜੋ ਲਿਖਿਆ ਹੋਇਆ ਪੜ੍ਹ ਰਹੇ ਹੋ। ਇਹ ਹੁੰਦੀ ਹੈ ਅਸਲ ਸਾਧੂ ਦੀ ਕਮਾਈ। ਐਂ ਬੋਲਦੀ ਹੈ, ਸਰਪੰਚ ਸਾਹਿਬ ਦੀ ਸੋਚ ਕਹਿ ਰਹੀ ਹੈ, ਪੈਸਾ ਨਗਰ ਦਾ, ਕੰਮ ਨਗਰ ਦਾ, ਪਤਾ ਮੈਨੂੰ ਕਿਉਂ ਹੋਵੇ ਇਕੱਲੇ ਨੂੰ, ਤੇ ਸਾਰੇ ਨਗਰ ਨੂੰ ਪਤਾ ਹੋਣਾ ਚਾਹੀਦਾ ਹੈ। ਲੇਖਾ ਜੋਖਾ ਜਿਹੜਾ ਉਹ ਪਾਉਂਦੇ ਰਹਿੰਦੇ ਨੇ। ਇਹ ਗੱਲ ਜਿਹਨੂੰ ਵੀ ਚੰਗੀ ਲੱਗੀ ਉਹ ਤੇ ਧੰਨਵਾਦ ਜ਼ਰੂਰ ਕਰੋ ਸਰਪੰਚ ਸਾਹਿਬ ਦਾ। ਚੰਗੀ ਸੋਚ ਨੇਕ ਦਿਲੀ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਅੱਜ ਕੰਮ ਕਰਨ ਵਾਲੇ ਸੇਵਾਦਾਰਾਂ ਵਾਸਤੇ ਸਪੈਸ਼ਲ ਜਿਹੜਾ ਬਾਬਾ ਜੋਗੀ ਪੀਰ ਸਥਾਨ ਦੇ ਉੱਤੋਂ ਲੰਗਰ ਮੰਗਵਾਇਆ। ਸੇਵਾਦਾਰਾਂ ਨੇ ਲੰਗਰ ਇਕਜੁੱਟ ਹੋ ਕੇ ਛਕਿਆ ਪੰਗਤ ਦੇ ਵਿੱਚ ਬਹਿ ਕੇ, ਜਿਹੜੀ ਬਹੁਤ ਵਧੀਆ ਸਭ ਦੀ ਜਿਹੜੀ ਰੂਹ ਹੈ ਉਹ ਬਹੁਤ ਖੁਸ਼ ਹੋਈ। ਇਹ ਹੁੰਦੀ ਹੈ ਨੇਕ ਦਿਲੀ ਤੇ ਖੁਸ਼ ਦਿਲੀ ਦੀਆਂ ਨਿਸ਼ਾਨੀਆਂ। ਪ੍ਰਮਾਤਮਾ ਚੜ੍ਹਦੀ ਕਲਾ ਰੱਖਣ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ। ਧੰਨਵਾਦ।
ਹੜ੍ਹ ਪੀੜਤਾਂ ਲਈ ਪਿੰਡ ਰੱਲਾ ਦੀ ਸੰਗਤ ਲੰਗਰ ਛਕ ਕੇ ਦੁਬਾਰਾ ਪਿੰਡ 'ਚ ਰਾਸ਼ਨ ਇਕੱਠਾ ਕਰਨ ਲਈ ਰਵਾਨਾ ਹੁੰਦੇ ਹੋਏ। ਧੰਨਵਾਦ ਜੀ।
ਬੋਲੇ ਸੋ ਨਿਹਾਲ।